ਇਸ ਵਕਤ ਫਰੀਦਕੋਟ ਜੇਲ੍ਹ ਦੇ ਸਾਹਮਣੇ ਖੜੇ ਆ ਤੇ ਕੁਝ ਮਿੰਟਾਂ ਦੇ ਵਿੱਚ ਜੇਲ੍ਹ ਦੇ ਅੰਦਰੋਂ ਚੰਦਭਾਨ ਦੇ ਉਹ ਸਾਰੇ ਮਜ਼ਦੂਰ ਬਾਹਰ ਆ ਰਹੇ ਨੇ ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਕੇਸ ਪਾ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਜਿਹੜੇ ਵਿ- ਸਾਥੀ ਨੇ, ਇਹ ਹਾਰ ਲੈ ਕੇ ਖੜੇ ਨੇ। ਚੰਦਭਾਨ ਪਿੰਡ ਦੇ ਇਹ ਵਿਅਕਤੀ ਨੇ। ਇਹ ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹਨਾਂ ਦੇ ਆਗੂ, ਸੰਘਰਸ਼ ਕਮੇਟੀ ਦੇ ਆਗੂ ਵੀ ਪਹੁੰਚੇ ਹੋਏ ਨੇ, ਮੀਡੀਆ ਵੀ ਪਹੁੰਚਿਆ ਹੋਇਆ ਔਰ ਆਪਾਂ ਗੱਲ ਕਰਦੇ ਆ ਇਹਨਾਂ ਦੇ ਨਾਲ, ਕਿਉਂਕਿ ਜੇਲ੍ਹ ਦੇ ਵਿੱਚੋਂ ਉਹ ਸਾਰੇ ਜਿਹੜੇ ਮਜ਼ਦੂਰ ਚੰਦਭਾਨ ਦੇ, ਉਹ ਬਿਨਾਂ ਸ਼ਰਤ ਰਿਹਾਅ ਹੋ ਕੇ ਬਾਹਰ ਆ ਰਹੇ ਨੇ। ਉਹਨਾਂ ਤੋਂ ਸਾਰੇ ਕੇਸ ਵਾਪਸ ਲਏ ਜਾ ਰਹੇ ਨੇ ਔਰ ਉਧਰ ਜਿਹੜੀ ਦੂਜੀ ਧਿਰ ਹੈ, ਸ਼ੈਲਰ ਮਾਲਕ ਧਿਰ, ਉਹਦੇ ਉੱਪਰ ਕੇਸ ਜਿਹੜੇ ਆ ਉਹ ਪਾ ਦਿੱਤੇ ਗਏ ਨੇ। ਇਹ ਕਹਿ ਰਹੇ ਨੇ ਕਿ ਲੋਕ ਤਾਕਤ ਦੀ ਜਿੱਤ ਆ। ਤੇ ਆਪਾਂ ਗੱਲ ਕਰਦੇ ਆ, ਅਹ ਛੋਟੇ ਵੀਰ, ਤੁਸੀਂ ਹਾਰ ਲੈ ਕੇ ਖੜੇ ਹੋ, ਅੱਜ ਉਹ ਮਜ਼ਦੂਰ ਚੰਦਭਾਨ ਪਿੰਡ ਦੇ ਸਾਰੇ ਬਾਹਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਇਹ ਪਹਿਲੀ ਗੱਲ ਤੇ ਜੀ ਇਹ ਲੋਕ ਸੰਘਰਸ਼ਾਂ ਦੀ ਜਿੱਤ ਹੈ ਜੀ, ਸ- ਵਾਕਈ ਜਿੱਤ ਹੈਗੀ ਆ। ਜਦੋਂ ਕਿ ਕਿਹਾ ਜਾਂਦਾ ਸੀ ਵੀ ਜਿਹੜਾ ਕਾਨੂੰਨ ਆ ਤਗੜੇ ਦਾ ਹੁੰਦਾਗਾ ਔਰ ਮਾੜੇ ਨੂੰ ਹਮੇਸ਼ਾ ਦਰਾੜਦਾ ਹੈਗਾ, ਔਰ ਉਹ ਦਰੜਿਆ ਵੀ। ਪਰ ਜਦੋਂ ਲੋਕ ਇਕੱਠੇ ਹੋ ਕੇ ਕਿਸੇ ਜ਼ੁਲਮ ਦੇ ਖਿਲਾਫ ਲੜਦੇ ਆ ਤਾਂ ਜਿੱਤ ਪ੍ਰਾਪਤ ਕਰਦੇ ਹੈਗੇ ਆ। ਔਰ ਇੱਕ ਨਾਰਾ ਵੀ, ਲੜਦੇ ਲੋਕ ਜਿੰਦਾਬਾਦ, ਹਨਾ, ਲ- ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਔਰ ਵਾਕਿਆ ਇਹ ਨਾਰਾ ਕਿਸੇ ਗੱਲ ਨਹੀਂ ਬਣਿਆ ਸੀ ਔਰ ਉਹਦਾ ਸਬੂਤ ਅੱਜ ਅੱਜ ਜੋ ਸਾਡੇ ਮਜ਼ਦੂਰ ਭਰਾ ਜਿਨ੍ਹਾਂ ਤੇ ਅਤਿਆਚਾਰ ਹੋਇਆ, ਆਮ ਆਦਮੀ ਪਾਰਟੀ ਦੇ ਸ਼ਹਿ ਤੇ ਜਿਹੜਾ ਅਮੋਲਕ ਸਿੰਘ ਗੁੰਡਾ ਆਪਦੇ ਆਪ ਨੂੰ ਖੱਬੀ ਖਾਨ ਕਹਾਉਂਦਾ ਸੀ, ਉਹਦੀ ਸ਼ਹਿ ਤੇ ਪੁਲਿਸ ਨੇ ਜ਼ਬਰ ਕੀਤਾ ਸਾਡੇ ਮਜ਼ਦੂਰਾਂ ਤੇ। ਔਰ ਉਹ ਮਜ਼ਦੂਰ ਅੱਜ ਲੋਕ ਸੰਘਰਸ਼ਾਂ ਦੀ ਜਿਹੜੀ ਹੈਗੀ ਆ ਜਿੱਤ ਹੈਗੀ ਆ, ਉਹਦੇ ਤਹਿਤ ਅੱਜ ਬਾਹਰ ਆ ਰਹੇ ਹੈਗੇ ਆ। ਔਰ ਇਹ ਕੋਈ ਆਮ ਗੱਲ ਨਹੀਂ ਹੈ। ਜਦੋਂ ਅੱਜ ਮਜ਼ਦੂਰਾਂ ਨੂੰ ਇੱਕ ਪਾਸੇ ਦਰੜਨ ਦੀਆਂ ਗੱਲਾਂ ਕਰਦੇ ਹੋ, ਸਰਮਾਏਦਾਰ ਜਮਾਤ ਇੱਕ ਪਾਸੇ ਜਿਹਦੀ ਜ- ਜੇਬ 'ਚ ਹੈਗਾ ਜਿਹੜਾ ਪ੍ਰਸ਼ਾਸਨ ਹੁੰਦਾਗਾ, ਪੈਸਾ ਹੁੰਦਾਗਾ, ਜਿਹਦੀ ਸ਼ਹਿ ਤੇ ਉਹ ਜਿਹੜਾ ਹੈਗਾ ਮਜ਼ਦੂਰਾਂ ਤੇ ਜ਼ਬਰ ਕਰਦਾਗਾ, ਇੱਕ ਪਾਸੇ ਉਹ ਲੋਕ ਹੁੰਦੇ ਜਿਨ੍ਹਾਂ ਕੋਲੇ ਕੁਝ ਨਹੀਂ ਹੁੰਦਾਗਾ, ਸਿਰਫ ਤੇ ਸਿਰਫ ਆਪਦਾ ਜ਼ਮੀਰ ਹੁੰਦਾਗਾ, ਜੋ ਲੋਕ ਤਾਕਤ ਹੁੰਦੀ ਆ ਉਹਦੇ ਸਿਰ ਤੇ ਹੁੰਦਾਗਾ। ਔਰ ਉਹਦੀ ਜਿੱਤ ਹੈਗੀ ਜਿਹੜੀ ਇੱਕ ਵਾਰੀ ਪਹਿਲਾਂ ਵੀ ਕਿਸਾਨ ਜਿਹੜੇ ਹੈਗੇ ਆ ਮਜ਼ਦੂਰਾਂ ਨੇ ਸਾਂਝੀ ਹੋ ਕੇ ਜਿੱਤ ਪ੍ਰਾਪਤ ਕੀਤੀ ਸੀ, ਕਿਸਾਨ ਅੰਦੋਲਨ ਲੜਿਆ ਗਿਆ। ਔਰ ਔਰ ਦੂਜੀ ਉਦਾਹਰਨ ਇਹਦੀ ਚੰਦਭਾਨ ਦੇ ਜਿਹੜੇ ਲੋਕ ਹੈਗੇ ਆ ਔਰ ਜੋ ਪੰਜਾਬ ਦੇ ਲੋਕ ਆ ਉਹਨਾਂ ਨੇ ਸੈੱਟ ਕੀਤੀ ਹੈਗੀ ਆ। ਇਸ ਕਰਕੇ ਅਸੀਂ ਚਾਹੁੰਦੇ ਕਹਿਣੇ ਹੈਗੇ ਆ ਵੀ ਜਿਹੜੇ ਲੋਕ ਆ ਆਪਦੀ ਜਿਹੜੀ ਹੈਗਾ ਜਥੇਬੰਦੀਆਂ ਤੇ ਭਰੋਸਾ ਵੱਧ ਰੱਖਣਾ ਔਰ ਨਾ ਕਿ ਜਿਹੜੀ ਇਹ ਰੰਗ ਬਰੰਗੀਆਂ ਪਾਰਟੀਆਂ ਉਹਨਾਂ ਤੇ ਆ। ਔਰ ਇਹਨਾਂ ਨੇ ਸਿਰਫ ਤੇ ਸਿਰਫ ਵੋਟਾਂ ਹੀ ਲੈਣੀਆਂ ਨੇ ਸਾਡੇ ਮੁੱਦੇ ਨਹੀਂ।
ਬਿਲਕੁਲ ਜੀ, ਜੇਲ੍ਹ ਦੇ ਵਿੱਚੋਂ ਸਾਰੇ ਚੰਦਭਾਨ ਪਿੰਡ ਦੇ ਮਜ਼ਦੂਰ ਜਿਹੜੇ ਨੇ ਉਹ ਬਿਨਾਂ ਸ਼ਰਤ ਰਿਹਾਅ ਹੋ ਕੇ ਆ ਰਹੇ ਨੇ, ਸਾਰੇ ਕੇਸ ਵਾਪਸ ਨੇ। ਉਸ ਐਸਐਚਓ ਦੇ ਉੱਪਰ ਵੀ ਕਾਰਵਾਈ ਹੋਈ ਆ ਜਿਹਨੇ ਪਿੰਡ ਦੇ ਵਿੱਚ ਪਹਿਲਾਂ ਜਦੋਂ ਉਹ ਪੁਲਿਸ ਲੈ ਕੇ ਗਿਆ ਸੀਗਾ। ਦੂਜੀ ਧਿਰ ਦੇ ਉੱਪਰ ਵੀ ਪਰਚੇ ਹੋ ਗਏ ਨੇ। ਬਾਈ ਜੀ, ਕਿਵੇਂ ਦੇਖਦੇ ਹੋ?
ਇਹ ਕਿਰਤੀਆਂ ਦੀ ਜਿੱਤ ਆ, ਕਿਉਂਕਿ ਜਦੋਂ ਜ਼ਬਰ ਹੁੰਦਾ ਤਾਂ ਲੋਕ ਇਕੱਠੇ ਹੁੰਦੇ ਆ, ਤਾਂ ਉਹ ਦਿਨ ਸੁਲੱਖਣੇ ਹੁੰਦੇ ਆ ਜਦੋਂ ਲੋਕ ਇਸ ਜ਼ਬਰ ਨੂੰ ਦਬਾ ਕੇ ਅਤੇ ਲੋਕਾਂ ਦੀ ਜਿਹੜੀ ਗੱਲ ਆ, ਤੁਹਾਡੇ ਜਿਵੇਂ ਇਹ ਕਹਿ ਦਈਏ ਵੀ ਲੋਕ ਪੱਖੀ ਮੀਡੀਆ ਰਾਹੀਂ ਸੱਚ ਆ ਜਿਹੜਾ, ਜਦੋਂ ਤੁਸੀਂ ਨਿਤਾਰ ਕੇ ਸੱਚ ਲਿਆਂਦਾ ਸਾਹਮਣੇ ਤਾਂ ਲੋਕ ਇਹਦੇ ਤੇ ਇਕੱਠੇ ਹੋਏ, ਤਾਂ ਕਿਰਤੀਆਂ ਦੀ ਜਿੱਤ ਹੋਈ ਆ। ਕਿਰਤੀਆਂ ਨੇ, ਜਥੇਬੰਦੀਆਂ ਜਿਹੜੀਆਂ ਕਿਰਤੀਆਂ ਦੀਆਂ, ਉਹਨਾਂ ਨੇ ਇਹਦੇ ਤੇ ਐਕਸ਼ਨ ਕਮੇਟੀ ਬਣਾ ਕੇ ਮਜ਼ਦੂਰਾਂ ਤੇ ਜੋ ਜ਼ਬਰ ਹੋਇਆ ਚੰਦ ਭਾਣਦਿਆਂ ਤੇ, ਉਹਦੇ ਤੇ ਲਗਾਤਾਰ ਲੜੇ, ਤੇ ਜਿਹਦੇ ਕਰਕੇ ਇਹ ਪਹਿਲੀ ਜਿੱਤ ਆ, ਜਿਹਦੇ ਕਰਕੇ ਇੱਥੇ ਉਨਤਾਲੀ ਜਿਹੜੇ ਜੇਲ੍ਹ ਦੇ ਅੰਦਰ ਧੱਕੇ ਹੋਏ ਸੀਗੇ, ਜਿਨ੍ਹਾਂ ਦੇ ਉੱਤੇ ਉਹ ਪਰਚੇ ਦਿੱਤੇ ਸੀਗੇ ਵੀ ਤਿੰਨ ਸੌ ਸੱਤ ਵਰਗੇ, ਤੇ ਜਿਨ੍ਹਾਂ ਮਜ਼ਦੂਰਾਂ ਦੇ ਹੱਥ ਖਾਲੀ ਸੀਗੇ, ਇਹਦੇ ਕਰਕੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰ ਰਿਹਾ ਪ੍ਰਸ਼ਾਸਨ। ਉਹ ਲੋਕਾਂ ਦੀ ਤਾਕਤ ਨਾਲ ਹੋ ਰਿਹਾ, ਹਾਲਾਂਕਿ ਕੋਈ ਸਿਆਸੀ ਤਾਕਤ ਨਾਲ ਨਹੀਂ ਹੋ ਰਿਹਾ। ਸਿਆਸੀ ਤਾਂ ਲੋਕਾਂ ਨੂੰ ਅੰਦਰ ਧੱਕਣ ਜਾਣਦੇ ਆ, ਲੋਕ ਤਾਕਤ ਹੀ ਆ ਜਿਹੜੀ ਇਸ ਤਰ੍ਹਾਂ ਇਨਸਾਫ ਦਵਾਉਂਦੀ ਆ ਅਤੇ ਜੁਰਮ ਵਾਲਿਆਂ ਦੇ ਹੱਕ ਦੇ ਵਿੱਚ ਖੜਦੀ ਆ।
ਬਿਲਕੁਲ।